ਤੁਸੀਂ ਪਹਿਲੇ ਬੰਦੇ ਮਿਲੇ ਹੋ, ਮੈਂ ਇਹ ਨਹੀਂ ਕਹਿੰਦਾ ਕਿ ਕੀ ਹੈ, ਤੁਸੀਂ ਕਹਿੰਦੇ ਕਿ ਮੀਡਿਆ ਉਹਦੇ ਵੱਲ ਸਪੋਰਟ ਕਰਦਾ।
ਹਾਂਜੀ ਹਾਂਜੀ ਨਹੀਂ, ਮੈਂ ਮੈਂ ਇਹ ਗੱਲ ਨਹੀਂ ਤੁਹਾਨੂੰ ਕਹੀ।
ਅਸੀਂ ਕਿਸੇ ਬੰਦੇ ਨੂੰ ਕਿਹਾ ਕਿ ਤੁਸੀਂ ਇਹਦੇ ਬਾਰੇ ਬੋਲੋ?
ਅਸੀਂ BSP ਨੂੰ ਬਿਲੋਂਗ ਕਰਦੇ ਹਾਂ ਤਾਂ ਅਸੀਂ BSP ਨੂੰ ਸਪੋਰਟ ਕਰਾਂਗੇ। ਅਕਸਰ ਮੀਡੀਆ ਦੇ ਵਿੱਚ ਨਾਮ ਨਹੀਂ ਲਿਆ ਜਾਂਦਾ, ਉਹ ਇੱਕ ਉਹਨੂੰ ਇਗਨੋਰ ਨਹੀਂ ਕੀਤਾ ਜਾ ਸਕਦਾ, ਹਨਾ?
ਨਹੀਂ, ਅਸੀਂ ਬਿਲਕੁਲ ਇਗਨੋਰ ਨਹੀਂ ਕਰਦੇ।
ਤੇ ਨਹੀਂ, ਤੁਸੀਂ ਨਹੀਂ ਕਰਦੇ, ਤੁਸੀਂ ਤਾਂ ਨਹੀਂ ਕਰਦੇ, ਪਰ ਬਹੁਤ ਚੈਨਲ ਹੈਗੇ ਆ, ਬਹੁਤ ਚੈਨਲ ਹੈਗੇ ਆ।
ਹਾਂ, ਬਿਲਕੁਲ ਨਹੀਂ ਕਰਦੇ। ਹਾਂ
ਮੈਂ ਤੁਹਾਡੇ ਚੈਨਲ ਤੇ ਬਲੇਮ ਨਹੀਂ ਲਾਉਂਦਾ ਇਕੱਲੇ ਦੇ,
ਹਾਂ
ਕਿਉਂਕਿ ਤੁਸੀਂ ਵੀ ਪਹਿਲਾਂ ਜਿਹੜੇ ਮੀਡੀਆ ਦੇ ਜਿਹੜੇ ਕੈਂਡੀਡੇਟ ਆ ਉਹਨਾਂ ਦੇ ਦਿੱਗਜ ਪਾਰਟੀਆਂ ਦੇ ਗਿਣਾਤੇ ਆ, ਸਾਰਾ ਕੁਝ ਤਾਂ ਵੇਚਤਾ, ਠੀਕ ਹੈ ਜੀ। ਏਅਰਪੋਰਟ ਵੇਚਤੇ ਇੱਕ ਸੌ ਤੀਹ ਪੈਂਤੀ, ਰੇਲਵੇ ਸਟੇਸ਼ਨ ਵੇਚ ਦਿੱਤੇ ਆ, ਬੰਦਰਗਾਹਾਂ ਵੇਚ ਦਿੱਤੀਆਂ ਆ। ਇੱਕ ਆਮ ਬੰਦੇ ਦੋ ਹਜ਼ਾਰ ਰੁਪਈਆ ਬੈਂਕ ਦਾ ਬੈਲੈਂਸ ਖੜਾ ਹੋਵੇ, ਬੈਂਕ ਵਾਲੇ ਉਹਦੀ ਕੁਰਕਰੀ ਕਰਨ ਆ ਜਾਂਦੇ ਆ। ਫਿਰ ਉਹਨਾਂ ਦੀ ਮਾਲਿਆ ਹੋਣਾ ਦੀ, ਅਡਾਨੀ ਹੋਣਾ ਦੀ, ਅਡਵਾਨੀ ਹੋਣਾ ਦੀ ਜਾਂ ਹੋਰ ਜਿੰਨੇ ਵੀ ਆ, ਇਹ ਮੋਦੀ ਦੀ ਮਿਲੀ ਭੁਗਤ ਨਾਲ ਹੀ ਹੋ ਰਿਹਾ ਸਾਰਾ ਕੁਝ।
ਹੂੰ
ਇਹ ਕਿੱਥੇ ਗਏ ਬੰਦੇ? ਸਾਡੇ ਦੇਸ਼ ਦਾ ਪੈਸਾ ਖਾ ਕੇ ਕਿੱਥੇ ਗਏ? ਸੋਚਿਆ ਸਾਡੇ ਤੋਂ ਪਹਿਲਾਂ ਜੋ ਭਾਈ ਸਾਹਿਬ ਬੋਲੇ ਸੀ ਉਹ ਪਹਿਲਾਂ ਕੁਝ ਹੋਰ ਸੀਗਾ, ਮੀਡੀਆ ਤੇ ਕੁਝ ਹੋਰ ਆ, ਉਹ ਚੀਜ਼ ਨਾਲ ਹੀ ਸਾਡੇ ਦੇਸ਼ ਦਾ ਬੇੜਾ ਬੈਠਾ।
ਹੂੰ ਆਕੋ ਕੀ ਨਾਮ ਬਾਈ ਆਪਣਾ?
ਬਹੁਤ ਵਧੀਆ ਜੀ। ਬਾਈ ਮੇਰਾ ਨਾਮ ਸ਼ੌਂਕੀ ਸੁਮਣਿਆ, ਬੜਾ ਪਿੰਡ।
ਬੜਾ ਪਿੰਡ ਤੋਂ।
ਹਾਂਜੀ,
ਤੇ ਤੁਸੀਂ ਇਸ ਵਾਰ ਕਿਵੇਂ ਦੇਖਦੇ ਹੋ ਵੋਟਾਂ ਨੂੰ, ਇਲੈਕਸ਼ਨ ਨੂੰ ਕਿਵੇਂ ਦੇਖਦੇ ਹੋ?
ਇਲੈਕਸ਼ਨ ਬਹੁਤ ਵਧੀਆ ਜੀ। ਇਸ ਵਾਰ ਅਸੀਂ ਜੋ ਸਾਡਾ ਕੈਂਡੀਡੇਟ ਹੈ ਖੁੱਲ੍ਹ ਕੇ ਬੋਲਾਂਗੇ। ਐਡਵੋਕੇਟ ਬਲਵਿੰਦਰ ਕੁਮਾਰ ਜੀ BSP ਤੋਂ ਆ, ਜਿਹਦਾ ਅਕਸਰ ਮੀਡੀਆ ਦੇ ਵਿੱਚ ਨਾਮ ਨਹੀਂ ਲਿਆ ਜਾਂਦਾ, ਕਿਉਂਕਿ ਤੁਸੀਂ ਵੀ ਪਹਿਲਾਂ ਜਿਹੜੇ ਮੀਡੀਆ ਦੇ ਜਿਹੜੇ ਕੈਂਡੀਡੇਟ ਆ ਉਹਨਾਂ ਦੇ ਦਿੱਗਜ ਪਾਰਟੀਆਂ ਦੇ ਗਿਣਾਤੇ ਆ।
ਹੂੰ
ਤੇ ਇੱਕ ਮੈਂ ਤੁਹਾਡੀ ਗੱਲ ਸੁਣ ਰਿਹਾ ਸੀ ਵੀ ਬੀਜੇਪੀ ਨੇ ਸਿਲੰਡਰ ਦਿੱਤੇ, ਬੀਜੇਪੀ ਨੇ ਆਹ ਦਿੱਤਾ, ਤੇ ਜੇ ਆਪਾਂ ਹੁਣ ਜੇ ਪੰਜ ਸੌ ਵਾਲੀ ਚੀਜ਼ ਬਾਰਾਂ ਸੌ ਨੂੰ ਦੇ ਦੇਵਾਂਗੇ ਤਾਂ ਉਹਦੇ ਵਿੱਚੋਂ ਜਿਹੜੇ ਬਾਕੀਆਂ ਨੂੰ ਦੋ ਕਰੋੜ ਬੰਦਿਆਂ ਨੂੰ ਦੇਣੀ ਆ, ਆਪਾਂ ਮੁਫਤ ਵੀ ਦੇ ਸਕਦੇ ਹਾਂ ਵਿੱਚੋਂ, ਕਿਉਂਕਿ ਜਿਹੜੀ ਪੰਜ ਸੌ ਵਾਲੀ ਚੀਜ਼ ਆਪਾਂ ਬਾਰਾਂ ਸੌ ਨੂੰ ਦਿੰਦੇ ਆ ਤਾਂ ਦੂਜਿਆਂ ਨੂੰ ਦੇਵਾਂਗੇ।
ਹੂੰ
ਦੂਸਰੀ ਰਹੀ ਗੱਲ ਸੈਂਟਰ ਗਵਰਨਮੈਂਟ ਦੀ, ਗੱਲ ਜਿੱਦਾਂ ਆਪਾਂ ਚੱਲਦੀ ਆ ਆਪਾਂ ਨੂੰ ਵੀ ਪਤਾ ਆ, ਸਾਰਾ ਕੁਝ ਤਾਂ ਵੇਚਤਾ, ਠੀਕ ਹੈ ਜੀ।
ਹੂੰ
ਏਅਰਪੋਰਟ ਵੇਚਤੇ ਇੱਕ ਸੌ ਤੀਹ ਪੈਂਤੀ, ਰੇਲਵੇ ਸਟੇਸ਼ਨ ਵੇਚ ਦਿੱਤੇ ਆ, ਠੀਕ ਹੈ ਜੀ, ਹੋਰ ਬੰਦਰਗਾਹਾਂ ਵੇਚ ਦਿੱਤੀਆਂ ਆ, ਠੀਕ ਹੈ ਜੀ। ਜਿਹੜੇ ਤਕੜੇ ਬੰਦੇ ਸੀਗੇ ਉਹ ਅਰਬਾਂ ਰੁਪਈਆ ਲੈ ਕੇ ਚੱਲ ਗਏ ਆ, ਉਹਨਾਂ ਦੇ ਸਿਰਫ ਉਹਨਾਂ ਨੂੰ ਜੀ ਮਤਲਬ ਘੋਸ਼ਣਾ ਕਰ ਦਿੱਤੀ ਕਿ ਹੁਣ ਤੜੀਫਾਰ ਕਰਤੇ ਆ, ਲੇਕਿਨ ਉਹ ਪੈਸਾ ਲੈ ਕੇ ਤੇ ਚੱਲ ਗਏ ਸਾਡੇ ਦੇਸ਼ ਦਾ। ਇੱਕ ਆਮ ਬੰਦੇ ਦੋ ਹਜ਼ਾਰ ਰੁਪਈਆ ਬੈਂਕ ਦਾ ਬੈਲੈਂਸ ਖੜਾ ਹੋਵੇ, ਬੈਂਕ ਵਾਲੇ ਉਹਦੀ ਕੁਰਕਰੀ ਕਰਨ ਆ ਜਾਂਦੇ ਆ, ਤਾਂ ਫਿਰ ਉਹਨਾਂ ਦੀ ਮਾਲਿਆ ਹੋਣਾ ਦੀ, ਅਡਾਨੀ ਹੋਣਾ ਦੀ, ਅਡਵਾਨੀ ਹੋਣਾ ਦੀ ਜਾਂ ਹੋਰ ਜਿੰਨੇ ਵੀ ਆ, ਇਹ ਮੋਦੀ ਦੀ ਮਿਲੀ ਭੁਗਤ ਨਾਲ ਹੀ ਹੋ ਰਿਹਾ ਸਾਰਾ ਕੁਝ।
ਹੂੰ
ਇਹ ਕਿੱਥੇ ਗਏ ਬੰਦੇ? ਸਾਡੇ ਦੇਸ਼ ਦਾ ਪੈਸਾ ਖਾ ਕੇ ਕਿੱਥੇ ਗਏ?
ਹੂੰ
ਜੇ ਠੀਕ ਆ, ਸਾਰਿਆਂ ਦੀ ਆਪਣੀ ਆਪਣੀ ਓਪੀਨੀਅਨ ਆ, ਸਾਡੀ ਵੀ ਆਪਣੀ ਆ, ਠੀਕ ਹੈ ਜੀ। ਸਾਡੇ ਜਿਹੜਾ ਚੰਗਾ ਬੰਦਾ ਆ ਉਹਨੂੰ ਮੋਹਰੇ ਲਿਆਉਣ ਦੀ ਕੋਸ਼ਿਸ਼ ਹੀ ਨਹੀਂ ਕੀਤੀ ਜਾ ਰਹੀ
ਨਹੀਂ, ਚੰਗੇ ਬੰਦੇ ਨੂੰ ਮੋਹਰੇ ਲਿਆਉਣ ਦੀ ਕੋਸ਼ਿਸ਼ ਕਿਹਨੇ ਕਰਨੀ ਹੈ?
ਲੋਕਾਂ ਨੇ।
ਹੁਣ ਇੱਥੇ ਅਸੀਂ ਜਿੰਨੇ ਬੰਦਿਆਂ ਕੋਲ ਲਿੱਤੀ ਹੈ, ਤੁਸੀਂ ਪਹਿਲੇ ਬੰਦੇ ਮਿਲੇ ਹੋ, ਮੈਂ ਇਹ ਨਹੀਂ ਕਹਿੰਦਾ ਕਿ ਕੀ ਹੈ, ਤੁਸੀਂ ਕਹਿੰਦੇ ਕਿ ਮੀਡਿਆ ਉਹਦੇ ਵੱਲ ਸਪੋਰਟ ਕਰਦਾ।
ਹਾਂਜੀ ਹਾਂਜੀ ਨਹੀਂ, ਮੈਂ ਮੈਂ ਇਹ ਗੱਲ ਨਹੀਂ ਤੁਹਾਨੂੰ ਕਹੀ ਮੀਡਿਆ ਉਹਦੇ ਵੱਲ ਸਪੋਰਟ ਕਰਦਾ।
ਅਸੀਂ ਕਿਸੇ ਬੰਦੇ ਨੂੰ ਕਿਹਾ ਕਿ ਤੁਸੀਂ ਇਹਦੇ ਬਾਰੇ ਬੋਲੋ?
ਮੈਂ ਇਹ ਗੱਲ ਤੁਹਾਨੂੰ ਕਹੀ ਆ ਕਿ ਜਿਹੜਾ ਕੈਂਡੀਡੇਟ ਖੜਾ ਆ, ਤੁਸੀਂ BSP ਬਲਵਿੰਦਰ ਕੁਮਾਰ ਦਾ ਹੁਣ ਤੱਕ ਨਾਂ ਨਹੀਂ ਸੀ ਲਿਆ, ਪਹਿਲੀ ਵੀਡੀਓ ਬੈਕ ਕਰਕੇ ਦੇਖ ਲਿਓ।
ਹੂੰ ਹੂੰ
ਤੁਸੀਂ ਦੂਜੀਆਂ ਪਾਰਟੀਆਂ ਦੇ ਕੇਪੀ ਦਾ ਮੈਂ ਤੁਹਾਨੂੰ ਨਾਮ ਦੱਸਿਆ, ਪਿੱਛੋਂ ਬੈਕ ਕਾਲ ਸੁਣ ਲਿਓ ਮੇਰੀ, ਠੀਕ ਹੈ ਜੀ।
ਹੂੰ ਹੂੰ
ਮਹਿੰਦਰ ਕੇਪੀ ਕਾਂਗਰਸ ਸਾਰੀ ਜ਼ਿੰਦਗੀ ਕੱਟੀ, ਅਕਾਲੀ ਦਲ ਚ ਆ ਗਿਆ।
ਸਾਹਿਬ, ਮੇਰੀ ਗੱਲ ਸੁਣੋ, ਉਹਨਾਂ ਤੋਂ ਇਲਾਵਾ ਹਾਲੇ ਹੋਰ ਬਹੁਤ ਸਾਰੀ ਸਾਡੀਆਂ ਪਾਰਟੀਆਂ ਨੇ।
ਠੀਕ ਹੈ ਜੀ। ਉਹ ਭਾਜੀ ਹੋਰ ਜਿਹੜੇ ਆਜ਼ਾਦ, ਮੰਨ ਲਓ ਕੱਲ ਨੂੰ ਮੈਂ ਖੜ ਜਾਵਾਂ, ਹੋ ਸਕਦਾ ਤੁਹਾਨੂੰ ਮੇਰਾ ਪੂਰਾ ਤੁਸੀਂ ਨਾ ਵੇਰਵਾ ਲੈਂਦੇ ਹੋਵੋ, ਪਰ ਇੱਕ ਜਿਹੜੀ ਪਾਰਟੀ ਨੈਸ਼ਨਲ ਪਾਰਟੀ ਆ, ਜਿਹੜਾ ਇੱਕ ਐਡਵੋਕੇਟ ਆ, ਇੱਕ ਪ੍ਰੈਸ ਰਿਪੋਰਟਰ ਰਹਿ ਚੁੱਕਾ ਆ ਇੰਗਲਿਸ਼ ਮੀਡੀਆ ਅਖਬਾਰ ਦਾ, ਹੋਰ ਉਹਦੇ ਕੋਲ ਕਈ ਇਦਾਂ ਦੀਆਂ ਜਿਹੜੀਆਂ ਚੀਜ਼ਾਂ ਆ, ਉਹ ਇੱਕ ਉਹਨੂੰ ਇਗਨੋਰ ਨਹੀਂ ਕੀਤਾ ਜਾ ਸਕਦਾ ਹਨਾ।
ਹੂੰ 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 ਨਹੀਂ, ਅਸੀਂ ਬਿਲਕੁਲ ਇਗਨੋਰ ਨਹੀਂ ਕਰਦੇ ਜੀ।
ਤੇ ਨਹੀਂ, ਤੁਸੀਂ ਨਹੀਂ ਕਰਦੇ, ਤੁਸੀਂ ਤਾਂ ਨਹੀਂ ਕਰਦੇ, ਪਰ ਬਹੁਤ ਚੈਨਲ ਹੈਗੇ ਆ, ਬਹੁਤ ਚੈਨਲ ਹੈਗੇ ਆ।
ਹਾਂ, ਬਿਲਕੁਲ ਨਹੀਂ ਕਰਦੇ ਜੀ। ਹਾਂ
ਮੈਂ ਤੁਹਾਡੇ ਚੈਨਲ ਤੇ ਬਲੇਮ ਨਹੀਂ ਲਾਉਂਦਾ ਇਕੱਲੇ ਦੇ, ਪਰ ਬਹੁਤ ਚੈਨਲ ਆ, ਖਾਸ ਤੌਰ ਗੋਦੀ ਮੀਡੀਆ ਤੇ ਕਿਸੇ ਦੂਸਰੇ ਚੈਨਲ ਤੇ ਦੱਸ ਦੋ, ਸੋਸ਼ਲ ਮੀਡੀਆ ਤੇ ਤਾਂ ਆਉਂਦਾ ਆ ਕੋਈ, ਨੋ ਡਾਊਟ ਤੁਹਾਡੀ ਵੀਡੀਓ ਹਰ ਕੋ ਪਹੁੰਚਣੀ ਹੈ, ਲਿੰਕ ਹਰੇਕ ਕੋ ਪਹੁੰਚ ਜਾਣਾ, ਚੱਲ ਜਾਣਾ।
ਹਾਂ, ਠੀਕ ਹੈ ਜੀ। ਹੂੰ ਹੂੰ ਬਿਲਕੁਲ ਬਿਲਕੁਲ, ਠੀਕ ਹੈ।
ਸੋਸ਼ਲ ਮੀਡੀਆ ਤੇ ਹੈਗਾ, ਤੁਸੀਂ ਤੁਸੀਂ ਇਸ ਚੀਜ਼ ਦੇ ਵਿੱਚ ਸੋਸ਼ਲ ਮੀਡੀਆ ਤੋਂ ਉੱਤੇ ਹੈਗੇ ਆ।
ਜੀ ਜੀ ਜੀ।
ਨਹੀਂ, ਸੋਸ਼ਲ ਮੀਡੀਆ ਤੋਂ ਉੱਤੇ ਹੈਗੇ, ਮੈਂ ਕਿਹਾ ਮਤਲਬ ਕੋਈ ਚੀਜ਼ਾਂ ਦਿਖਾਉਂਦੇ ਆ।
ਨਹੀਂ ਨਹੀਂ, ਸੋਸ਼ਲ ਮੀਡੀਆ ਤੇ ਅਸੀਂ ਇਸ ਲਈ ਅਸੀਂ ਸਾਡੇ ਤਾਂ ਖੁਦ ਸੋਸ਼ਲ ਮੀਡੀਆ ਚੈਨਲ ਹੈ ਜੀ।
ਹਾਂ, ਸੋਸ਼ਲ ਮੀਡੀਆ 'ਚ ਹੈਗਾ ਆ, ਪਰ ਸੋਸ਼ਲ ਮੀਡੀਆ ਤੋਂ ਉੱਤੇ ਉੱਠ ਕੇ ਜਿਹੜੇ ਆ ਉਹ ਸਿਰਫ ਉਹੀ ਕੁਝ ਦਿਖਾਉਂਦੇ ਆ ਜੋ ਉਹਨਾਂ ਨੇ ਸੈੱਟ ਕੀਤਾ ਹੋਇਆ।
ਹੂੰ ਹੂੰ
ਮਾਈਂਡ ਸੈੱਟ ਕਰਨ ਲਈ ਉਹਨਾਂ ਨੇ ਸਵੇਰ ਤੋਂ ਉਹੀ ਚੀਜ਼ ਚਲਾਉਣੀ ਆ ਜੋ ਮਾਈਂਡ ਸੈੱਟ ਕਰਨਾ ਲੋਕਾਂ ਦਾ।
ਹੂੰ
ਜਿੱਧਰ ਨੂੰ ਉਹ ਲੋਕਾਂ ਨੂੰ ਲਿਆਉਣਾ ਚਾਹੁੰਦੇ ਆ, ਉਹਨਾਂ ਦੀ ਸੋਚ ਆ, ਉੱਧਰ ਨੂੰ ਲੋਕਾਂ ਦੇ ਵਿੱਚ ਉਹੀ ਗੱਲਾਂ ਸਵੇਰ ਤੋਂ ਉਹਨਾਂ ਨੇ ਸ਼ਾਮ ਤੱਕ ਪਾਉਣੀਆਂ, ਤਾਂ ਕਿ ਉਹ ਬੰਦਾ ਆਪਣੀ ਸੋਚ ਨਾ ਰੱਖ ਸਕੇ, ਆਪਣੀ ਸੋਚ ਦੇ ਨਾਲ ਚੱਲ ਨਾ ਸਕੇ। ਠੀਕ ਆ, ਸਾਰੇ ਨਹੀਂ ਚੱਲਣਗੇ, ਸਾਰੇ ਵਿਰੋਧੀ ਨਹੀਂ ਹੁੰਦੇ, ਸਾਰੇ ਨਾਲ ਨਹੀਂ ਹੁੰਦੇ। ਤੇ ਅਸੀਂ BSP ਨੂੰ ਬਿਲੋਂਗ ਕਰਦੇ ਹਾਂ ਤਾਂ ਅਸੀਂ BSP ਨੂੰ ਸਪੋਰਟ ਕਰਾਂਗੇ। ਅਸੀਂ ਚਾਹਾਂਗੇ ਵੀ ਦੇਸ਼ ਦੇ ਵਿੱਚ ਇੱਕ ਵਾਰੀ BSP ਨੂੰ ਮੌਕਾ ਮਿਲਣਾ ਚਾਹੀਦਾ। ਸਤਾਹਠ ਸਾਲ, ਅਠਾਹਠ ਸਾਲ ਕਾਂਗਰਸ ਨੇ ਰਾਜ ਕੀਤਾ, ਸਾਡੇ ਹਿੱਸੇ ਦੀਆਂ ਜਾਂ ਲੋਕਾਂ ਦੇ ਹਿੱਸੇ ਦੀਆਂ ਜ਼ਮੀਨਾਂ, ਜਾਇਦਾਦਾਂ, ਫੈਕਟਰੀਆਂ, ਕਾਰਖਾਨੇ ਕਿੱਥੇ ਗਏ? ਦਸ ਪੰਦਰਾਂ ਸਾਲ ਭਾਰਤੀ ਜਨਤਾ ਪਾਰਟੀ ਨੇ ਰਾਜ ਕੀਤਾ, ਠੀਕ ਹੈ, ਕਿੱਥੇ ਗਿਆ ਸਮਾਨ, ਕਿੱਥੇ ਗਿਆ?
ਹੂੰ
ਜੇ ਇੱਕ ਬੰਦੇ ਨੂੰ ਕਰੋੜਾਂ ਰੁਪਈਆ ਬਣਦਾ ਤਾਂ ਜਾਂ ਉਹਨੂੰ ਮਾਫ ਕੀਤਾ ਜਾਂਦਾ ਤਾਂ ਬਾਕੀਆਂ ਲੋਕਾਂ ਨੂੰ ਦੋ ਹਜ਼ਾਰ ਲਈ ਉਹਦੇ ਗਲ 'ਚ ਅੰਗੂਠਾ ਨਹੀਂ ਦਿੱਤਾ ਜਾਂਦਾ।
ਮੈਂ ਤੁਹਾਨੂੰ ਦੇਖੋ, ਤੁਸੀਂ ਸਟਾਰਟਿੰਗ 'ਚ ਕਿਹਾ ਕਿ ਮੈਂ ਤਾਂ ਖੁੱਲ ਕੇ ਦੱਸੂਗਾ ਕਿ ਮੈਂ ਕਿਹਨੂੰ ਸਪੋਰਟ ਕਰਦਾ।
ਹਾਂਜੀ, ਮੈਂ ਖੋਲ ਖੋਲ ਕੇ ਦੱਸਦਾ ਜੀ, ਬਿਲਕੁਲ ਆਉਣਾ ਚਾਹੀਦਾ।
ਹੁਣ ਇਹ ਤਾਂ ਸਾਰਿਆਂ ਨੂੰ ਅੱਗੇ ਆਉਣਾ ਚਾਹੀਦਾ ਨਾ ਜੀ।
ਹੁਣ ਇਹ ਤਾਂ ਲੋਕਾਂ ਦੀ ਆਪਣੀ ਆਪਣੀ ਸੋਚ ਆ।
ਹੂੰ
ਸਾਡੇ ਤੋਂ ਪਹਿਲਾਂ ਜੋ ਭਾਈ ਸਾਹਿਬ ਬੋਲੇ ਸੀ ਉਹ ਪਹਿਲਾਂ ਕੁਝ ਹੋਰ ਸੀਗਾ, ਮੀਡੀਆ ਤੇ ਕੁਝ ਹੋਰ ਆ। ਉਹ ਚੀਜ਼ ਨਾਲ ਹੀ ਸਾਡੇ ਦੇਸ਼ ਦਾ ਬੇੜਾ ਬੈਠਦਾ।
ਹੂੰ ਹੂੰ
ਜੇ ਬੋਲਣਾ ਤਾਂ ਖੁੱਲ ਕੇ ਬੋਲੋ, ਜੇ ਡਰ ਕੇ ਬੋਲਣਾ ਫਿਰ ਇੱਕ ਪਾਸੇ ਸ਼ੇਰ ਬਣ ਕੇ ਤਾਂ ਦੂਜੇ ਪਾਸੇ ਬਿੱਲੀ ਨਾ ਬਣੋ। ਜੇ ਬੋਲ ਜੋ ਹੋਣਾ, ਦੇਖੋ ਜੋ ਹੋਣਾ ਤਾਂ ਹਾਂਜੀ ਬਿਲਕੁਲ ਜੀ, ਬਿਲਕੁਲ,
ਦੇਖੋ, ਸੋਸ਼ਲ ਮੀਡੀਆ ਪਬਲਿਸਿਟੀ ਦਾ ਆਹੀ ਹੈ ਜੀ। ਦੇਖੋ, ਮੈਂ ਇਹਨਾਂ ਦੇ ਵਿਚਾਰ ਲਿੱਤਾ ਹੀ ਚਲਾਤੇ, ਤੁਹਾਡੇ ਵਿਚਾਰੇ ਤੁਹਾਡੇ ਚਲਾਤੇ, ਇਹਨਾਂ ਚਲਾਤੇ। ਜਿਹੜੇ ਲੋਕੀ ਘਰੇ ਬੈਠੇ ਜਿਹੜੇ ਸੁਣ ਜਾਓਗੇ ਤੁਹਾਨੂੰ, ਉਹਨੇ ਸੋ ਤੁਹਾਡੀਆਂ ਗੱਲਾਂ ਸੁਣੀਆਂ, ਤੁਹਾਡੀਆਂ ਗੱਲਾਂ ਵਧੀਆ ਲੱਗੀਆਂ, ਅਗਲਾ ਆਬਜ਼ਰਵ ਕਰੇਗਾ ਉਸ ਚੀਜ਼ ਨੂੰ।
ਹਾਂਜੀ ਬਿਲਕੁਲ। ਦੇਖੋ ਮੇਰੀ ਆਪਣੀ ਸੋਚ ਆ, ਕਿਸੇ ਨੂੰ ਵਧੀਆ ਲੱਗਣੀ, ਕਿਸੇ ਨੂੰ ਮਾੜੀ ਲੱਗਣੀ, ਠੀਕ ਹੈ ਜੀ।
ਹੂੰ
ਜਿਹੜੇ ਪਹਿਲਾਂ ਭਾਈ ਸਾਹਿਬ ਬੋਲੇ ਸੀ ਜਾਂ ਹੋਰ ਬੋਲਣਗੇ, ਉਹਨਾਂ ਦੀ ਕਿਸੇ ਦੀ ਮੈਨੂੰ ਚੰਗੀ ਲੱਗਣੀ, ਕਿਸੇ ਦੀ ਮਾੜੀ ਲੱਗਣੀ, ਠੀਕ ਹੈ। ਆਪਣੀ ਆਪਣੀ ਅਸੀਂ ਸੋਚ ਰੱਖਣੀ ਆ, ਆਪਣੀ ਆਪਣੀ ਸੋਚ ਨਾਲ। ਮਤਦਾਨ ਦਾ ਮਤਲਬ ਸੀ ਕਿ ਤੁਸੀਂ ਆਪਣੇ ਸੋਚ ਆਪਣੀ ਮੱਤ ਦੇ ਨਾਲ ਦਾਨ ਕਰਨਾ ਵੋਟ ਦਾ। ਮਤਦਾਨ ਦਾ ਅਸਲੀ ਤਾਂ ਕਾਰਨ ਇਹੀ ਸੀ, ਪਰ ਮੱਤ ਕੀ ਹੋ ਰਹੀ ਆ ਅੱਜ, ਜਾਂ ਸ਼ਰਾਬ ਤੇ ਜਾਂ ਪੈਸੇ ਤੇ ਜਾਂ ਸਿਫਾਰਸ਼ ਤੇ ਤੇ ਜਾਂ ਫਿਰ ਕਿਸੇ ਨਾ ਕਿਸੇ ਹੋਰ ਬਹੁਤ ਰੀਜ਼ਨ ਆ।
ਦੇਖੋ, ਲੋਕ ਮਤ ਦਾ ਮਤਲਬ ਹੀ ਇਹ ਨਹੀਂ ਕਿ ਲੋਕਾਂ ਨੇ ਆਪਣੇ ਅਕੋਰਡਿੰਗਲੀ ਵੋਟ ਪਾਉਣੀ ਹੈ। ਅਸੀਂ ਸਰਕਾਰ ਚੁਣਾਂਗੇ ਆਪਣੇ ਅਕੋਰਡਿੰਗਲੀ, ਅਸੀਂ ਸਰਕਾਰ ਚੁਣਾਂਗੇ, ਵੋਟ ਪਾਉਣ ਜਾਵਾਂਗੇ, ਤਾਂ ਹੀ ਅਸੀਂ ਕਿਸੇ ਨੂੰ ਗੁਨਾਹ ਕਰਾਂਗੇ ਨਾ।
ਪਰ ਪਰ ਨੜਿਨਵੇਂ ਪਰ ਨੜਿਨਵੇਂ ਪਰਸੈਂਟ ਲੋਕ ਜਿੰਨੀ ਵੋਟ ਵੀ ਭੁਗਤਦੀ ਆ ਆਪਣੀ ਬਾਹਠ ਤਰੇਹਠ ਪਰਸੈਂਟ ਠੀਕ ਹੈ ਜੀ, ਰੇਸ਼ੋ ਜੋ ਵੀ ਹੈ ਬਾਹਠ ਤਰੇਹਠ, ਕਿਤੇ ਪਚੱਤਰ ਪਰਸੈਂਟ, ਕਿਤੇ ਚੁਹੱਤਰ ਪਰਸੈਂਟ, ਉਹਦੇ ਵਿੱਚੋਂ ਜਿਹੜੇ ਸਹੀ ਵੋਟਰ ਆ ਉਹਨਾਂ ਨੂੰ ਗੁੰਮਰਾਹ ਕਰਕੇ, ਅੱਧਿਆਂ ਨੂੰ, ਅੱਧੇ ਤੋਂ ਵੱਧ ਨੂੰ ਗੁੰਮਰਾਹ ਕਰਕੇ ਕਿਸੇ ਨਾ ਕਿਸੇ ਮਤਲਬ ਪੋਲੀਟੀਕਲ ਨੂੰ ਵੋਟ ਪਾਈ ਜਾਂਦੀ।
ਨਹੀਂ ਨਹੀਂ ਨਹੀਂ, ਤੁਸੀਂ ਇਹ ਨਹੀਂ ਕਹਿ ਸਕਦੇ ਕਿਸੇ ਨੂੰ ਕੋਈ ਗੁੰਮਰਾਹ ਕਰਦਾ ਪਿਆ। ਕੌਣ ਗੁੰਮਰਾਹ ਹੁੰਦਾ?
ਨਹੀਂ, ਮੈਂ ਮੇਰੀ ਮੇਰੀ ਗੱਲ ਸੁਣੋ, ਤੁਸੀਂ ਮੀਡੀਆ ਆ, ਤੁਸੀਂ ਮੇਰੀ ਗੱਲ ਸੁਣਨੀ।
ਹਾਂ
ਮੈਂ ਕਹਿ ਸਕਦਾ, ਮੈਂ ਆਪਣੇ ਤੌਰ ਤੇ ਤਾਂ ਕਹਿ ਸਕਦਾ, ਮੈਂ ਆਪਣੇ ਤੌਰ ਤੇ ਕਹਿ ਸਕਦਾ, ਮੈਂ ਤੁਸੀਂ ਨਹੀਂ ਮੈਨੂੰ ਇਹ ਨਹੀਂ ਤੁਹਾ ਸਰ ਤੁਹਾਨੂੰ ਨਹੀਂ ਅਸੀਂ ਕਹਿ ਰਹੇ ਕਿ ਤੁਸੀਂ ਕਹੋ, ਪਰ ਅਸੀਂ ਕਹਿ ਸਕਦੇ ਹਾਂ, ਅਸੀਂ ਕਹਿ ਸਕਦੇ ਹਾਂ ਕਿ ਇਹ ਚੀਜ਼ਾਂ ਹੁੰਦੀਆਂ।
ਹਾਂ, ਨਹੀਂ ਤੁਸੀਂ ਕਹੋ, ਮੈਂ ਤੁਹਾਨੂੰ ਉਹੀ ਕਹਿਣਾ, ਅਸੀਂ ਅੱਜ ਕੱਲ ਕਹਿੰਦੇ ਕਿ ਅਸੀਂ ਬਹੁਤ ਅਸੀਂ ਸਮਾਰਟ ਹੋ ਗਏ ਹਾਂ। ਮੈਂ ਨਹੀਂ ਆਮ ਲੋਕ। ਹਾਂ ਹੂੰ ਹੂੰ
ਕਿਉਂ ਕਿ ਤੁਸੀਂ ਵੀ ਮੀਡੀਆ ਵਾਲੇ ਆ, ਤੁਹਾ ਤੁਸੀਂ ਵੀ ਅਕਸਰ ਨੂੰ ਵੋਟ ਪਾਉਂਦੇ ਆ, ਤੁਹਾਨੂੰ ਵੀ ਪਤਾ ਆ ਕੀ ਨਹੀਂ ਹੁੰਦਾ ਪਿੰਡਾਂ 'ਚ, ਸ਼ਹਿਰਾਂ 'ਚ।
ਹੂੰ ਐਜ਼ ਅ ਇੰਡੀਅਨ ਸਿਟੀਜ਼ਨ ਤੁਸੀਂ ਇਹ ਮੁੱਦਾ ਤੁਸੀਂ ਵੀ ਚੱਕੋ ਨਾ ਕਿ ਆ ਕਿ ਹਾਂ ਲੋਕਾਂ ਨੂੰ ਕਹੋ, ਜੇ ਕੋਈ ਰੋਕਦਾ ਉਹਨੂੰ ਫੜੋ।
ਚੱਕਦੇ ਆ ਇਹ ਸਾਰੇ ਮੁੱਦਾ ਚੱਕਦੇ ਕਰਕੇ ਤੁਹਾਡੇ ਕੋਲ ਬੋਲਦੇ ਆ। ਜੇ ਮੁੱਦਾ ਚੱਕੀ ਜਾਂਦਾ ਬੋਲੀਏ ਕਿਉਂ?
ਹਾਂ ਸ਼ੋਰ ਸ਼ੋਰ, ਮੈਂ ਕਹਿੰਦਾ ਜੀ ਸਾਡੇ ਤੋਂ ਬਾਅਦ ਵੀ ਤੁਹਾਨੂੰ ਕੋਈ ਦਿਖਦਾ ਵੀ ਹੈ ਨਾ, ਮਿਲਦਾ ਵੀ, ਉਹਨੂੰ ਸਮਝਾਓ ਆਪਣੇ ਅਕੋਰਡਿੰਗ ਵੀ।
ਸਰ ਅਸੀਂ ਤਾਂ ਮੁੱਦਾ ਚੱਕਦੇ ਆ।
ਇਹ ਸਾਡੇ ਸਾਰਿਆਂ ਦਾ ਫਰਜ਼ ਬਣਦਾ ਬੇਸਿਕਲੀ।
ਦੇਖੋ ਦੇਖੋ ਜਿੱਥੇ ਤੱਕ ਸਾਡੀ ਪਹੁੰਚ ਆ, ਅਸੀਂ ਗੁਰਾਇਆਂ 'ਚ ਖੜੇ ਆ, ਅਸੀਂ ਗੁਰਾਇਆਂ ਦੇ ਦਸ ਬੰਦੇ ਖੜੇ ਆ, ਦਸਾਂ ਦਸ ਸੁਣ ਸਕਦੇ ਆ।
ਹੂੰ ਹੂੰ ਹੂੰ
ਤੁਹਾਡੀ ਸੋਸ਼ਲ ਮੀਡੀਆ ਹੈ, ਤੁਹਾਡੀ ਪੂਰੇ ਵਰਲਡ 'ਚ ਫੈਲਣੀ ਆ, ਠੀਕ ਹੈ। ਜਿਹੜੀ ਚੀਜ਼ ਅਸੀਂ ਸੁਣਦੇ ਤੁਸੀਂ ਵੀ ਇਮਾਨਦਾਰੀ ਨਾਲ ਪੂਰੀ ਫੈਲਾ ਦਿਓ।
ਨਹੀਂ ਡੈਫੀਨਿਟਲੀ, ਬਿਲਕੁਲ ਜੀ, ਬਿਲਕੁਲ ਬਿਲਕੁਲ।
ਚੌਥਾ ਸਤੰਭ ਆ ਤੁਸੀਂ ਭਾਰਤ ਦਾ, ਠੀਕ ਹੈ। ਤਿੰਨ ਸਤੰਭ ਫੇਲ ਆ, ਚੌਥਾ ਸਤੰਭ ਤੇ ਹੁਣ ਆ ਗਿਆ, ਤੁਸੀਂ ਦੇਖੋ ਕੀ ਕਰਨਾ, ਠੀਕ ਹੈ।
ਹੂੰ ਨਹੀਂ ਤੁਹਾਡੀ ਦੇਖੋ
ਅਸੀਂ ਤੁਹਾ ਤੁਸੀਂ ਸਾਡੀ ਆਵਾਜ਼ ਪਹੁੰਚਾਓ, ਅਸੀਂ ਵੀ ਬੋਲਦੇ ਹਾਂ। ਅਸੀਂ
ਡੈਫੀਨਿਟਲੀ ਬਿਲਕੁਲ ਜੀ। ਦੇਖੋ ਅਸੀਂ ਜਲੰਧਰ ਤੋਂ ਅੱਜ ਆਏ ਹਾਂ, ਅਸੀਂ ਹੌਲੀ ਹੌਲੀ ਸਾਰੇ ਇਲਾਕੇ ਆਪਣੇ ਅਕੋਰਡਿੰਗ ਸਾਨੂੰ ਵੀ ਜਿੰਨਾ ਹੁੰਦਾ ਚਲੋ ਅਸੀਂ ਜਿੰਨਾ ਲੋਕਾਂ ਨਾਲ ਗੱਲਬਾਤ ਕਰਦੇ ਹਾਂ, ਅਸੀਂ ਕਹਿੰਦੇ ਵੀ ਆਮ ਲੋਕਾਂ ਦੀ, ਆਮ ਪਬਲਿਕ ਦੀ, ਸਾਨੂੰ ਜਿਹੜਾ ਮਰਜ਼ੀ ਫੋਨ ਕਰਕੇ ਬੁਲਾ ਲਵੇ, ਹਾਂਜੀ ਸਾਡੇ ਲੋਕ ਬੁਲਾ ਲਓ, ਅਸੀਂ ਤਾਂ ਜਿਹੜੀ ਮਰਜ਼ੀ ਬਾਈਟ ਲੈ ਕੇ ਚਲਾ ਦਈਏ।
ਦੇਖੋ ਦੇਖੋ ਭਾਈ ਇਦਾਂ ਆ,
ਅਸੀਂ ਤੁਹਾਡੇ ਕੋਲ ਆਇਆ, ਦੇਖੋ ਅੱਜ ਅਸੀਂ ਅੱਡੇ ਤੇ ਗਰਮੀ ਚ ਅਸੀਂ ਵੀ ਤਾਂ ਆਏ ਤੁਹਾਡੇ ਕੋਲ ਜੀ। ਸਾਨੂੰ ਇਹੀ ਹੈ ਵੀ ਅਸੀਂ ਆਪਣੀ ਆਵਾਜ਼ ਪਹੁੰਚਾਓ, ਅਸੀਂ ਲੋਕਾਂ ਤੱਕ ਪਹੁੰਚਾਉਂਦੇ ਹਾਂ।
ਬਿਲਕੁਲ ਜੀ। ਦੇਖੋ ਅਸੀਂ।